ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਦੇਖ ਸਕਦੇ ਹੋ ਕਿ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋ ਚੁੱਕਿਆ ਹੈ ਤੇ ਦੂਰੋਂ ਦੂਰੋਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਇੱਥੇ ਪਹੁੰਚ ਰਹੀਆਂ ਨੇ। ਦੱਸ ਦਈਏ ਕਿ ਹਰ ਐਤਵਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤਾਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀਆਂ ਭਰ ਕੇ ਆਪਣੀਆਂ ਮਨੋਕਾਮਨਾ ਲੈ ਕੇ ਇੱਥੇ ਆਉਂਦੀਆਂ ਨੇ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀਆਂ ਭਰਦੀਆਂ ਨੇ। ਤੇ ਦੇਖ ਸਕਦੇ ਹੋ ਕਿ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਹੈ ਇਸ ਦਰ ਤੇ ਦੇਖਣ ਨੂੰ ਮਿਲਦੀ ਹੈ। ਦੂਰੋਂ ਦੂਰੋਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਨੇ ਤੇ ਆਪਣੀਆਂ ਮਨ ਮੁਰਾਦਾਂ ਪੂਰੀਆਂ ਕਰਦੀਆਂ ਨੇ। ਦੇਖ ਸਕਦੇ ਹੋ ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸੰਗਤਾਂ ਸੜਕਾਂ ਤੇ ਬੈਠ ਕੇ ਹੀ ਪਾਠ ਕਰ ਰਹੀਆਂ ਨੇ, ਗੁਰਬਾਣੀ ਦਾ ਜਾਪ ਕਰ ਰਹੀਆਂ ਨੇ ਤੇ ਨਾਲ ਨਾਲ ਹੀ ਸੰਗਤਾਂ ਜਿਹੜੀ ਬਾਣੀ ਸਰਵਣ ਕਰ ਰਹੀਆਂ ਨੇ। ਸੰਗਤਾਂ ਦਾ ਇੱਥੇ ਠਾਠਾ ਮਾਰਦਾ ਇਕੱਠ ਜਿਹੜਾ ਹੈ ਉਹ ਦੇਖ ਸਕਦੇ ਹੋ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਅ, ਸੰਗਤਾਂ ਜਿਹੜੀਆਂ ਨੇ ਪਾਠ ਕਰ ਰਹੀਆਂ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਕੇ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਸੰਗਤਾਂ ਦੂਰੋਂ ਦੂਰੋਂ ਇੱਥੇ ਆ ਰਹੀਆਂ ਨੇ ਤੇ ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਨੇ। ਗੱਲਬਾਤ ਕਰਦੇ ਹਾਂ ਸੰਗਤ ਦੇ ਨਾਲ। ਅ, ਦੇਖ ਸਕਦੇ ਹੋ ਕਿ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਸੜਕਾਂ ਤੇ ਬੈਠ ਕੇ ਹੀ ਜਿੱਥੇ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਹੀ ਪਾਠ ਕਰਦੀਆਂ ਨੇ। ਤੇ ਸਰਦੀਆਂ ਦੀ ਜਿਹੜੀ ਮੌਸਮ ਹੈ ਉਹ ਵੀ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਬਹੁਤ ਹੀ ਸੋਹਣੀ ਧੁੱਪ ਨਿਕਲੀ ਹੈ ਤੇ ਸੰਗਤਾਂ ਬਾਹਰ ਬੈਠ ਕੇ ਹੀ ਜਿਹੜਾ ਹੈ ਪਾਠ ਕਰ ਰਹੀਆਂ ਨੇ। ਤੇ ਦੇਖ ਸਕਦੇ ਹੋ ਕਿ ਲਾਈਨਾਂ ਦੇ ਵਿੱਚ ਬੈਠ ਕੇ ਸੰਗਤਾਂ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਪਾਠ ਕਰ ਰਹੀਆਂ ਨੇ। ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਗੁਰਦਾਸਪੁਰ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ ਤੇ ਕਿਵੇਂ ਦਾ ਲੱਗਦਾ ਹੈ ਇੱਥੇ ਸੰਗਤਾਂ ਦੀਆਂ ਜਿਹੜੀਆਂ ਅਥਾਹ ਸ਼ਰਧਾ ਦੇਖਣ ਨੂੰ ਮਿਲਦੀ ਹੈ?
ਹਾਂਜੀ।
ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ ਹਰ ਐਤਵਾਰ।
ਵਧੀਆ ਰਹੇ, ਮਨ ਨੂੰ ਸ਼ਾਂਤੀ ਮਿਲਦੀ ਹੈ।
ਸੰਗਤਾਂ ਦੀ ਇੱਥੇ ਮਨ ਮੁਰਾਦਾਂ ਵੀ ਪੂਰੀਆਂ ਨੇ, ਜੋ ਵੀ ਸ਼ਰਧਾ ਭਾਵਨਾ ਨਾਲ ਇੱਥੇ ਆਪਣੀਆਂ ਮਨੋਕਾਮਨਾ ਲੈ ਕੇ ਆਉਂਦਾ ਹੈ।
ਹਾਂਜੀ, ਸਭ ਦੀ ਪੂਰੀ ਹੁੰਦੀ ਹੈ, ਹੌਸਲਾ ਰੱਖਣਾ ਪੈਂਦਾ ਹੈ, ਸਬਰ ਮਿਲਦਾ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਆਉਣਾ ਚਾਹੀਦਾ ਹੈ, ਹਰ ਸੰਡੇ ਹਾਜ਼ਰੀ ਭਰਨੀ ਚਾਹੀਦੀ ਹੈ। ਹਾਂਜੀ।
ਸੋ ਅੱਗੇ ਵੀ ਹੋਰ ਸੰਗਤਾਂ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਹੋਰ ਵੀ ਸੰਗਤਾਂ ਜਿਹੜੀਆਂ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜੇ ਸੰਗਤਾਂ ਨੇ ਬੈਠ ਕੇ ਪਾਠ ਕਰ ਰਹੀਆਂ ਨੇ। ਅ, ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋ ਚੁੱਕਿਆ ਹੈ ਤੇ ਸੰਗਤਾਂ ਪਾਠ ਕਰ ਰਹੀਆਂ ਨੇ। ਗੱਲਬਾਤ ਕਰਦੇ ਹਾਂ ਸੰਗਤਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਕਿਵੇਂ ਦਾ ਲੱਗਦਾ ਹੈ ਸੇਵਾ ਕਰ ਰਹੇ?
ਬਹੁਤ ਵਧੀਆ, ਮਹਾਰਾਜ ਦੀ ਬਹੁਤ ਕਿਰਪਾ ਜੀ। ਅਸੀਂ ਹਰ ਐਤਵਾਰ ਆਈਦਾ ਜੀ, ਕੋਈ ਛੁੱਟੀ ਨਹੀਂ ਕਰੀਦੀ ਬਾਬਾ ਜੀ ਦੇ ਘਰੋਂ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਸਾਨੂੰ ਘੱਟੋ ਘੱਟ ਜਿਉਂ ਅਸੀਂ ਜੰਮੇ ਜੀ, ਗੁਰੂ ਘਰ ਇੱਥੇ ਹੀ ਆਉਣ ਡਏ ਜੀ। ਹੋਰ ਕਿਤੇ ਜਾਣ ਦਾ ਐਤਵਾਰ ਮਨ ਨਹੀਂ ਕਰਦਾ, ਵਿਆਹ ਸ਼ਾਦੀ ਹੋਵੇ ਤਾਂ ਵੀ ਨਹੀਂ ਜਾਈਦਾ ਜੀ।
ਕਿਵੇਂ ਦਾ ਲੱਗਦਾ ਹੈ? ਕਿਉਂਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਇੱਥੇ ਕਸ਼ਟ ਦੂਰ ਹੁੰਦੇ ਨੇ, ਸੰਗਤਾਂ ਆਪਣੀਆਂ ਮਨ ਮੁਰਾਦਾਂ ਲੈ ਕੇ ਆਉਂਦੀਆਂ ਨੇ।
ਬਹੁਤ ਜੀ, ਮੈਂ ਤਾਂ ਕਹਿੰਦਾ ਜੀ ਜੋ ਕੁਝ ਹੈ ਸਵਰਗ ਹੈ ਜੀ, ਇੱਥੇ ਹੀ ਆ ਗੁਰੂ ਘਰ ਹੀ ਜੀ। ਹਾਂਜੀ, ਮੈਂ ਕਿਹਾ ਕੱਚੇ ਪਿੱਲਿਆਂ ਨੂੰ ਛੱਡ ਕੇ ਸੱਚੇ ਗੁਰੂ ਦੇ ਲੜ ਲੱਗੋ, ਇੱਥੋਂ ਹੀ ਸਭ ਕੁਝ ਤੁਹਾਨੂੰ ਮਿਲਣਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।
ਕਿੱਥੋਂ ਆਏ ਹੋ?
ਇੱਥੋਂ ਹੀ ਆ, ਅੰਮ੍ਰਿਤਸਰ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂ, ਆਈਦਾ।
ਤੇ ਕਿਵੇਂ ਦਾ ਲੱਗਦਾ ਹੈ, ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ, ਹਰ ਇੱਕ ਦੀ ਮਨ ਮੁਰਾਦ ਪੂਰੀ ਹੁੰਦੀ ਬਾਬਾ ਦੀਪ ਸਿੰਘ ਕਰਦੇ। ਹਾਂਜੀ।
ਵੀ ਜਿਹੜਾ ਵੀ ਇੱਥੇ ਆਉਂਦਾ, ਉਹਨਾਂ ਦੇ ਕਸ਼ਟ ਜਿਹੜੇ ਨੇ ਕੱਟੇ ਜਾਂਦੇ ਨੇ, ਹੋਰ ਵੀ ਜੋ ਵੀ ਲ- ਆਸਾਂ ਮੁਰਾਦਾਂ ਸ਼ਰਧਾ ਭਾਵਨਾ ਨਾਲ ਆਉਂਦਾ ਪੂਰੀਆਂ।
ਹਾਂਜੀ, ਜੋ ਵੀ ਮੰਗਦੇ ਸਭ ਮਿਲਦਾ ਬਾਬਾ ਸ਼ਹੀਦਾਂ ਤੋਂ ਬਾ ਜੋ ਵੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੀ ਅਥਾਹ ਸ਼ਰਧਾ ਦੇਖਣ ਨੂੰ ਮਿਲ ਰਹੀ ਹੈ। ਸੰਗਤਾਂ ਜਿਹੜੀਆਂ ਨੇ ਇੱਥੇ ਜੋ ਵੀ ਮਨ ਮੁਰਾਦਾਂ ਲੈ ਕੇ ਆਉਂਦੇ ਹਨ ਆਉਂਦੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇ। ਤੇ ਦੇਖ ਸਕਦੇ ਹੋ ਦੂਰੋਂ ਦੂਰੋਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ, ਇੱਥੇ ਸੰਗਤਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਜੀ?
ਇਹ ਅੰਮ੍ਰਿਤਸਰ ਤੋਂ ਲੋਕਲ ਹੀ।
ਹਰ ਐਤਵਾਰ ਹਾਜ਼ਰੀ ਭਰਦੇ, ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਦੂਰੋਂ ਦੂਰੋਂ ਆ ਕੇ ਹਰ ਐਤਵਾਰ ਇੱਥੇ ਹਾਜ਼ਰੀ ਭਰਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਹਰ ਤਰ੍ਹਾਂ ਜੀ, ਹਾਂਜੀ ਹਾਂਜੀ। ਉਹ ਉਹ ਬਹੁਤ ਵਧੀਆ ਜੀ, ਬਹੁਤ ਪੂਰੀਆਂ ਹੁੰਦੀਆਂ ਸਾਰੀਆਂ ਮ- ਮੰਗੀਆਂ ਮੁਰਾਦਾਂ, ਜੋ ਮੰਗੇ ਦਿੰਦੇ ਆ ਬਾਬਾ ਜੀ। ਵਿਸ਼ਵਾਸ ਰੱਖਣਾ ਪੈਂਦਾ ਜੀ ਸਾਨੂੰ। ਹਰ ਸਰਧਾ ਭਾਵਨਾ ਆਉਂਦੇ ਪੈਂਦੇ ਲੋਕ ਸਾਰੇ ਜੀਆਂ ਦੇ। ਅਸੀਂ ਹਰ ਸਾਨੂੰ ਉਨਾਨਵੇਂ ਦੇ ਹੋ ਗਏ, ਤੀਹ ਸਾਲ ਹੋ ਗਏ ਆਉਂਦਿਆਂ ਨੂੰ। ਬਾਬਾ ਜੀ ਜੋ ਮੰਗੀਏ ਸਭ ਦਿੰਦਾ ਜੀ। ਹਰ ਘਰ ਸੁੱਖ ਸ਼ਾਂਤੀਆਂ ਪਰਿਵਾਰ ਦੇ। ਜਿਹੜੀ ਬਾਹਰੋਂ ਸੰਗਤ ਆਉਂਦੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਬਾਬਾ ਦੀਪ ਸਿੰਘ ਦੇ ਬਹੁਤ ਬਹੁਤ ਕਿਰਪਾ ਕਰਦੇ ਹਨ ਬਾਬਾ ਜੀ ਬਹੁਤ ਜ਼ਿਆਦਾ।
ਸੋ ਦੇਖ ਸਕਦੇ ਹੋ ਸੰਗਤਾਂ ਦੀ ਅਥਾਹ ਸ਼ਰਧਾ ਇੱਥੇ ਦੇਖਣ ਨੂੰ ਮਿਲਦੀ ਹੈ ਕਿ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਹਾਜ਼ਰੀਆਂ ਭਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਦੇ ਹੀ ਹਾਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਐਤਵਾਰ ਆਉਂਦੇ ਹਾਂ।
ਤੇ ਕਿਵੇਂ ਦਾ ਲੱਗਦਾ ਹੈ ਇੱਥੇ ਜੋ ਵੀ ਅ, ਸੱਚੇ ਮਨ ਦੇ ਨਾਲ ਆਂਦਾ ਹੈ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜੋ ਵੀ ਹਾਜ਼ਰੀਆਂ ਭਰਦਾ ਹੈ?
ਬਾਬਾ ਦੀਪ ਸਿੰਘ ਨੇ ਮੈਨੂੰ ਬੜਾ ਕੁਝ ਦਿੱਤਾ। ਜਿਹੜੀ ਬੇਟੀ ਆ ਨਾ, ਬਾਬਾ ਜੀ ਕੋ ਮੰਗੀ ਆ ਮੈਂ।
ਜੀ ਜੀ।
ਮੈਂ ਜਦੋਂ ਮੰਗੀ ਆ ਨਾ ਚੋਂ ਦੇ, ਮੇਰੀ ਬੇਟੀ ਆ, ਬਾਬਾ ਜੀ ਨੇ ਦਿੱਤੀ ਮੈਨੂੰ। ਮੇਰੀ ਸਾਰੇ ਮਨੋਕਾਮਨਾ ਪੂਰੀ ਕੀਤੀ ਆ ਮੇਰੀ ਮੇਰੀ ਬਾਬਾ ਜੀ ਨੇ ਦਿੱਤੀ ਆ। ਮੈਂ ਚਾ ਚਾਲੀ ਸਾਲ ਦੀ ਮੈਂ ਹੋ ਗਈ ਆ, ਮੇਰੀ ਬੇਟੀ ਮੈਨੂੰ ਹੁਣ ਦਿੱਤੀ ਚਾਲੀ ਸਾਲਾਂ ਬਾਅਦ।
ਪੂਰਨ ਇੱਥੇ ਵਿਸ਼ਵਾਸ ਰੱਖਦੇ ਹੋ ਇਸ ਦਰ ਤੇ?
ਵਿਸ਼ਵਾਸ, ਦਸ ਸਾਲ ਹੋ ਗਏ ਮੇਰੀ ਸ਼ਾਦੀ ਹੋਈ ਨੂੰ, ਲੇਟ ਸ਼ਾਦੀ ਹੋਈ ਹੈ। ਦਸ ਸਾਲ ਹੋ ਗਏ ਮੇਰੀ ਸ਼ਾਦੀ ਹੋਈ ਨੂੰ, ਦਸ ਸਾਲਾਂ ਬਾਅਦ ਮੇਰੀ ਬੇ- ਬੇਟੀ ਮਿਲੀ ਮੈਨੂੰ। ਤੇ ਉਹ ਬਾਬਾ ਦੀਪ ਸਿੰਘ ਨੇ ਮੈਂ ਅਰਦਾਸ ਕੀਤੀ ਸੀ, ਬਾਬਾ ਜੀ ਮੈਨੂੰ ਬੇਟੀ ਨਹੀਂ ਮਿਲੇਗੀ, ਮੈਨੂੰ ਬੱਚਾ ਨਹੀਂ ਮੇਰੇ ਗੋਦ ਵਿੱਚ ਆਏਗਾ। ਤੇ ਬਾਬਾ ਜੀ ਨੇ ਕ- ਬੋਲਿਆ ਵੀ ਆਏਗਾ ਜ਼ਰੂਰ। ਆ ਮੇਰੀ ਢਾਈਆਂ ਸਾਲਾਂ ਦੀ ਹੋ ਗਈ ਬੇਟੀ ਮੇਰੀ। ਮੈਂ ਬਾਬਾ ਦੀਪ ਸਿੰਘ ਤੇ ਬਹੁਤ ਵਿਸ਼ਵਾਸ ਕਰਦੀ ਆ। ਮੈਂ ਜੋ ਵੀ ਮੰਗਿਆ ਮੈਨੂੰ ਮਿਲਿਆ ਬਾਬਾ ਦੀਪ ਸਿੰਘ ਤੋਂ।
ਆਪਣੀਆਂ ਵਰਗੀਆਂ ਹੋਰ ਭੈਣਾਂ ਨੂੰ ਕੀ ਮੈਸੇਜ ਦੇਣਾ ਚਾਹੋ?
ਹਾਂਜੀ, ਮੈਂ ਆਪਣੀਆਂ ਭੈਣਾਂ ਨੂੰ ਇਹੋ ਵਿਸ਼ਵਾਸ ਦਿੰਦੀ ਆ ਵੀ ਬਾਬਾ ਦੀਪ ਸਿੰਘ ਤੋਂ ਵੱਡਾ ਮੈਨੂੰ ਕੋਈ ਨਹੀਂ ਲੱਗਦਾ।
ਆਪਣੀਆਂ ਵਰਗੀਆਂ ਹੋਰ ਭੈਣ।
ਗੁਰੂ ਰਾਮਦਾਸ, ਬਾਬਾ ਦੀਪ ਸਿੰਘ, ਇੱਥੇ ਆਓ, ਵਿਸ਼ਵਾਸ ਕਰੋ। ਬਾਬਾ ਦੀਪ ਸਿੰਘ ਤੋਂ ਜੋ ਵੀ ਤੁਸੀਂ ਮੰਗੋਗੇ ਉਹੋ ਹੀ ਮਿਲੂਗਾ। ਮੇਰੇ ਭੈਣਾਂ ਭਰਾਵਾਂ ਅੱਗੇ ਇਹੋ ਅਰਦਾਸ ਆ, ਸਿੱਧੇ ਰਸਤੇ ਚੱਲੋ, ਸਰਦਾਰ ਬਣੋ, ਆਪਣੇ ਪਗੜੀਆਂ ਦਾ ਧਿਆਨ ਰੱਖੋ, ਸਰਦਾਰ ਬਣੋ, ਮਤਲਬ ਕਿ ਅ, ਸੋਹਣੇ ਪਟਕਿਆਂ ਵਿੱਚ ਆਓ, ਸੋ ਸਰਦਾਰੀ ਵਿੱਚ ਆਓ। ਜੋ ਵੀ ਬਾਬਾ ਜੀ ਕੋ ਮੰਗੋਗੇ ਉਹ ਮਿਲੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਸਕਦੇ ਹੋ ਕਿ ਸੰਗਤ ਦੀ ਅਥਾਹ ਸ਼ਰਧਾ, ਇੱਥੇ ਜੋ ਵੀ ਸੱਚੇ ਮਨ ਦੇ ਨਾਲ ਸ਼ਰਧਾ ਭਾਵਨਾ ਨਾਲ ਆਂਦਾ ਹੈ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਆਪਣੀਆਂ ਜੋ ਵੀ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹ ਇੱਥੇ ਆ ਕੇ ਸਾਂਝੀਆਂ ਵੀ ਕਰ ਰਹੇ ਨੇ ਕਿ ਸਾਡੇ ਜਿਹੜੇ ਇੱਥੇ ਇਸ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਾਜ਼ਰੀਆਂ ਭਰ ਕੇ ਜੋ ਵੀ ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੋਈਆਂ ਨੇ, ਉਹ ਦੱਸਦੇ ਨੇ ਤੇ ਗੁਰੂ ਪ੍ਰਤੀ, ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਉਹਨਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਦ੍ਰਿੜ ਹੈ, ਤਾਂ ਹੀ ਸੰਗਤਾਂ ਹਰ ਐਤਵਾਰ ਇੱਥੇ ਵੱਧ ਚੜ੍ਹ ਕੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।